ਤੇ ਲੋ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਅੱਜ ਆਪਾਂ ਬਾਬੇ ਦੀ ਕਿਰਪਾ ਨਾਲ ਕੰਮ ਸਟਾਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਆਪਣਾ ਕੰਮ ਚੱਲ ਜਾਵੇ। ਪਰ ਜਿਹੜਾ ਆਪਣਾ ਕੰਮ ਹੈ ਉਹ ਚੱਲਣਾ ਆ ਦੂਜੇ ਫਾਰਮ ਤੇ, ਜਿਹੜਾ ਦੂਰ ਵਾਲਾ ਫਾਰਮ ਹੈ ਉੱਥੇ। ਇੱਥੇ ਨਹੀਂ ਚੱਲ ਸਕਦਾ ਕਿਉਂਕਿ ਇੱਥੇ ਠੰਡ ਜ਼ਿਆਦਾ ਹੈ। ਕਹਿੰਦੇ ਕਿ ਜਿਹੜਾ ਦੂਰ ਫਾਰਮ ਹੈ ਨਾ, ਉੱਥੇ ਸ਼ਾਇਦ ਚੱਲ ਜਾਵੇ, ਕਹਿੰਦੇ ਉੱਥੇ ਫਰਕ ਹੈ ਠੰਡ ਦਾ। ਤੇ ਅੱਜ ਆਪਾਂ ਕੀ ਕਰਨਾ, ਅੱਜ ਆਪਾਂ ਇੱਥੋਂ ਟਰੈਕਟਰ ਲਿਜਾ ਕੇ ਸਾਰੇ ਉੱਥੇ ਜਿਹੜਾ ਦੂਰ ਵਾਲਾ ਫਾਰਮ ਹੈ ਉੱਥੇ ਲੈ ਕੇ ਜਾਣੇ ਆ। ਤੇ ਉੱਥੇ ਆਪਾਂ ਹੁਣ ਕੰਮ ਸ਼ੁਰੂ ਕਰਨ ਦੀ ਕਰਦੇ ਹਾਂ ਕੋਸ਼ਿਸ਼ ਮਿੱਤਰੋ। ਤੇ ਆਪਾਂ ਹੁਣ ਖੜੇ ਆ ਰੈਡੀ। ਤੇ ਦੇਖੋ ਮਿੱਤਰੋ, ਆਪਣਾ ਟਰੈਕਟਰ ਹੋ ਗਿਆ ਸਟਾਰਟ ਤੇ ਉਹ ਦੂਜੇ ਟਰੈਕਟਰ ਨਹੀਂ ਹੋ ਰਹੇ ਸਟਾਰਟ। ਆਪਾਂ ਪਹਿਲਾਂ ਉਹਨਾਂ ਨੂੰ ਕਰਦੇ ਹਾਂ ਸਟਾਰਟ, ਫੇਰ ਚੱਲਦੇ ਹਾਂ। ਚਲੋ ਦੇਖਦੇ ਹਾਂ ਕੀ ਬਣਦਾ ਅੱਗੇ, ਹਨਾ। ਠੰਡ ਦਾ ਵੈਸੇ ਅੱਜ ਵੀ ਉਰੇ ਬਹੁਤ ਜ਼ਿਆਦਾ ਏ, ਚਲੋ ਦੇਖਦੇ ਹਾਂ। ਤੇ ਲੋ ਮਿੱਤਰੋ, ਦੇਖਦੇ ਹਾਂ ਕਰਕੇ ਸਟਾਰਟ ਜਿਹਾ ਟਰੈਕਟਰ ਹੋ ਜਾਵੇ। ਠੰਡ ਬਹੁਤ ਆ, ਦੇਖੋ ਕਿਵੇਂ ਜੰਮਿਆ ਪਿਆ ਸ਼ੀਸ਼ਿਆਂ ਪਰ ਇਹ। ਤੇ ਮੈਨੂੰ ਨਹੀਂ ਲੱਗਦਾ ਵੀ ਹੋਊਗਾ, ਦੇਖਦੇ ਹਾਂ ਚਲੋ ਕੀ ਬਣਦਾ। ਦੇਖੋ ਤਾਰਾਂ ਤੂਰਾਂ ਤਾਂ ਲਾਈਆਂ ਵੀ ਆ, ਉਧਰ ਵੀ ਲਾਈ ਵੀ ਹੈ ਤੇ ਇੱਧਰ ਵੀ ਲਾਈ ਵੀ ਹੈ, ਪਰ ਦੇਖਦੇ ਹਾਂ ਹੁਣ ਕੀ ਬਣਦਾ, ਕੀ ਬਣਦਾ ਮਿੱਤਰੋ। ਅੱਜ ਠੰਡ ਬਹੁਤ ਜ਼ਿਆਦਾ ਤੇ ਇਹ ਟਰੈਕਟਰ ਦੀ ਸਲਫ 'ਚ ਵੀ ਨੁਕਸ ਆ, ਸਲਫ ਵੀ ਇਹਦੀ ਠੀਕ ਨਹੀਂ ਹੈਗੀ, ਤਾਂ ਵੀ ਨਹੀਂ ਸਟਾਰਟ ਹੁੰਦਾ ਇਹ। ਤੇ ਦੇਖੋ ਉੱਧਰ ਵੀ ਬਰਫ਼ ਜੰਮੀ ਪਈ ਆ ਸਾਰੀ, ਚਿੱਟੇ ਹੀ ਚਿੱਟਾ। ਤੇ ਲੋ ਮਿੱਤਰੋ, ਇਹ ਨਹੀਂ ਹੁੰਦਾ ਸਟਾਰਟ, ਆਪਾਂ ਤਾਂ ਮਿਸਤਰੀ ਨੂੰ ਬੁਲਾਉਣਾ ਪੈਣਾ ਕਿਉਂਕਿ ਇਹ ਟਰੈਕਟਰ ਦੀ ਸਲਫ ਖੋਲ੍ਹਣੀ ਪੈਣੀ ਆ। ਇਹ ਆ ਲੱਗੀ ਵੇ ਸਲਫ ਇਹਦੀ, ਸਲਫ 'ਚ ਨੁਕਸ ਹੈ, ਜਿਵੇਂ ਘੁੱਗੀ ਫਸ ਜਾਂਦੀ ਹੁੰਦੀ ਹੈ ਉੱਕਣ ਹੈ, ਸਲਫ ਗੇੜਾ ਦਿੰਦੀ ਹੈ ਪਰ ਘੁੱਗੀ ਆ ਜਿਹੜੀ ਉਹ ਅੱਗੇ ਨਹੀਂ ਚੱਲਦੀ ਹੈਗੀ। ਤੇ ਮਿੱਤਰੋ ਇਹਦੀ ਤਾਂ ਸਲਫ 'ਚ ਨੁਕਸ ਹੈ ਤੇ ਬੰਦਾ ਆਪਣਾ ਦੇਖਦਾ ਸੱਟ ਸੱਟ ਸੁੱਟ ਮਾਰ ਕੇ ਜੇ ਬਣ ਜੇ ਗੱਲ, ਪਰ ਨਹੀਂ, ਇਹ ਨਹੀਂ ਹੋਇਆ ਸਟਾਰਟ। ਤੇ ਇਹ ਤਾਂ ਹੁਣ ਮਿਸਤਰੀ ਆਊਗਾ ਪਹਿਲਾਂ, ਭਾਲੂ ਮਿਸਤਰੀ ਆਪਣਾ ਫੇਰ ਆਊਗਾ ਤੇ ਭਾਲੂ ਮਿਸਤਰੀ ਇਹਨੂੰ ਕਰੂਗਾ ਸਟਾਰਟ। ਤੇ ਲੋ ਮਿੱਤਰੋ, ਮਿਸਤਰੀ ਵੀ ਆ ਗਿਆ ਆਪਣਾ ਟਰੈਕਟਰ ਦੇਖਣ, ਇਹ ਖੜਾ ਮਿਸਤਰੀ। ਤੇ ਇਹ ਵੀ ਨਹੀਂ ਸਟਾਰਟ ਫੇਰ ਵੀ ਨਹੀਂ ਹੋ ਰਿਹਾ, ਇਹਦੀ ਸਲਫ 'ਚ ਨੁਕਸ, ਸਲਫ ਖੋਲ੍ਹਣੀ ਪੈਣੀ ਆ, ਇਹਦੀ ਘੁੱਗੀ ਫਸਦੀ ਆ, ਘੁੱਗੀ ਖੋਲ੍ਹ ਕੇ ਫੇਰ ਠੀਕ ਕਰਨੀ ਪੈਣੀ ਆ ਇਹ। ਜੇ ਇੱਕ ਅੱਧੀ ਵਾਰੀ ਸਟਾਰਟ ਹੋ ਵੀ ਗਿਆ ਤਾਂ ਫੇਰ ਵੀ ਦੁਬਾਰੇ ਔਖਾ ਹੋਊਗਾ। ਤੇ ਅੱਜ ਧੁੱਪ ਬੜੀ ਘੈਂਟ ਨਿਕਲੀ ਹੈ ਤੇ ਅੱਜ ਦਿਨ ਵਧੀਆ ਰਹੂਗਾ। ਚਲੋ ਮਿੱਤਰੋ, ਟਰੈਕਟਰਾਂ ਦੀ ਲਾਤੀ ਆਪਾਂ ਮੰਡੀ ਤੇ ਇਹ ਟਰੈਕਟਰ ਆਪਣਾ ਫੇਰ ਵੀ ਨਹੀਂ ਸਟਾਰਟ ਹੋਇਆ। ਇਹ ਆਪਣੇ ਵਾਲਾ ਟਰੈਕਟਰ ਨਾਲ ਤਾਰਾਂ ਲਾਈ ਵੀ ਆ, ਇਹਦੇ ਨਾਲ ਵੀ ਲਾ ਕੇ ਦੇਖ ਲਈਆਂ, ਬਣੀ ਨਹੀਂ ਗੱਲ। ਤੇ ਉਹ ਦੋ ਖੜੇ, ਉਹ ਵੀ ਨਹੀਂ ਸਟਾਰਟ ਹੁੰਦੇ ਠੰਡ ਕਰਕੇ। ਲਓ ਬਈ ਮਿੱਤਰੋ, ਆਪਾਂ ਹੁਣ ਚੱਲੇ ਆ ਦੂਜੇ ਫਾਰਮ ਤੇ, ਜਿਹੜਾ ਦੂਰ ਵਾਲਾ ਟਰੈਕਟਰ ਆਪਣਾ ਚੱਲਿਆ। ਤੇ ਮੈਂ ਜਾਵਾਂਗਾ ਕਾਰ 'ਚ ਕਿਉਂਕਿ ਦੂਜੇ ਬੰਦਿਆਂ ਨੂੰ ਲੈ ਕੇ ਆਣਾ ਹੈ। ਮੈਂ ਕਾਰ 'ਚ ਜਾਵਾਂਗਾ ਤੇ ਟਰੈਕਟਰ ਮੇਰਾ ਜਾਊਗਾ ਬੰਦਾ ਲੈ ਕੇ, ਤੇ ਇਹਨਾਂ ਨੂੰ ਮੈਂ ਬਿਠਾ ਕੇ ਲੈ ਕੇ ਆਊਂਗਾ। ਤੇ ਦੂਜੇ ਟਰੈਕਟਰ ਵੀ ਆ ਰਹੇ ਆ ਆਪਣੇ, ਉਹ ਵੀ ਜਾਣਗੇ। ਇੱਕ ਤਾਂ ਉੱਥੇ ਛੱਡਿਆ ਏ ਤੇ ਇੱਕ ਰਹਿ ਗਿਆ, ਉਹ ਵੀ ਬਸ ਹੁਣ ਆਣੇ ਵਾਲੀ ਉਰੇ ਪੰਜ ਕੁ ਮਿੰਟ ਤੱਕ, ਤੇ ਉਹਨੂੰ ਵੀ ਦੂਜਾ ਬੰਦਾ ਜਿਹੜਾ ਉਹ ਲੈ ਕੇ ਜਾਊਗਾ।
ਚਲੋ ਮਿਲਦੇ ਆ ਮਿੱਤਰੋ ਦੂਜੇ ਫਾਰਮ ਤੇ। ਤੇ ਲਓ ਮਿੱਤਰੋ, ਆਪਾਂ ਪਹੁੰਚ ਗਏ ਹੁਣ ਦੂਜੇ ਫਾਰਮ ਤੇ, ਜਿਹੜਾ ਦੂਰ ਵਾਲਾ ਏ। ਅੱਜ ਆਪਾਂ ਇੱਥੇ ਕਰਾਂਗੇ ਕੰਮ ਸ਼ੁਰੂ। ਤੇ ਪਹਿਲਾਂ ਆਪਾਂ ਟਰੈਕਟਰ 'ਚ ਪਾਉਂਦੇ ਆ ਡੀਜ਼ਲ, ਕਿਉਂਕਿ ਡੀਜ਼ਲ ਪਹਿਲਾਂ ਹੀ ਘਟ ਗਿਆ। ਟਰੈਕਟਰ ਚਾਲੀ ਪੰਜਾਹ ਕਿਲੋਮੀਟਰ ਆਇਆ ਤੇ ਛਕ ਗਿਆ ਤੇਲ ਇਹ ਰੋਡ ਤੇ। ਤੇ ਇਹ ਫਾਰਮ ਆ, ਤੇ ਇੱਥੇ ਨਿਊ ਹਾਲੈਂਡ ਤੇ ਮੈਸੀ ਤੇ ਜੌਂਡੀਅਰ ਤਿੰਨੇ ਟਰੈਕਟਰ। ਆਪਾਂ ਬਾਕੀਆਂ ਦੇ ਵੀ ਹੁਣ ਵੀਡੀਓ ਲੈ ਕੇ ਆਵਾਂਗੇ ਜਲਦੀ, ਨਿਊ ਹਾਲੈਂਡ ਤੇ ਤੇ ਮੈਸੀ ਤੇ, ਕਿ ਇਹਨਾਂ ਚੋਂ ਜੇ ਆਪਾਂ ਕੰਪੈਰੀਜ਼ਨ ਕਰੀਏ ਤਾਂ ਕਿਹੜਾ ਵਧੀਆ ਰਹੂਗਾ, ਜੌਂਡੀਅਰ, ਮੈਸੀ ਜਾਂ ਨਿਊ ਹਾਲੈਂਡ। ਨਿਊ ਹਾਲੈਂਡ ਮਿੱਤਰੋ ਇਹ ਖੜਾ ਦੇਖੋ, ਨਵਾਂ ਸਿੱਕੇ ਬੰਦ। ਤੇ ਮਿੱਤਰੋ ਹੁਣ ਆਪਾਂ ਭਰਨ ਲੱਗੇ ਹਾਂ ਡੀਜ਼ਲ, ਕਿਉਂਕਿ ਡੀਜ਼ਲ ਆਪਣੇ ਟਰੈਕਟਰ 'ਚ ਹੈਗਾ ਇੰਨਾ ਕਾ। ਤੇ ਆਪਾਂ ਅੱਜ ਕੰਮ ਕਰਦੇ ਹਾਂ ਸ਼ੁਰੂ, ਦੇਖਦੇ ਹਾਂ ਟਰਾਈ ਕਰਕੇ ਜੇ ਕੰਮ ਸ਼ੁਰੂ ਹੁੰਦਾ। ਤੇ ਆ ਆਪਾਂ ਹੁਣ ਡੀਜ਼ਲ ਭਰ ਰਹੇ ਹਾਂ, ਡੀਜ਼ਲ ਲੱਗੀ ਆ ਟੈਂਕ 'ਚ ਦੇਖੋ। ਤੇ ਬਸ ਅੱਜ ਦੇਖਦੇ ਹਾਂ, ਅੱਜ ਕੰਮ ਸ਼ਾਇਦ ਆਪਣਾ ਸ਼ੁਰੂ ਹੋ ਜਾਊਗਾ। ਤੇ ਇਹ ਟਰੈਕਟਰ ਮਿੱਤਰੋ ਲਿਆਏ ਆ ਇਹ ਨਵਾਂ ਦੋ ਸੌ ਵੀਹ ਟੀ ਸੱਤ ਦੋ ਸੌ ਵੀਹ ਨਿਊ ਹਾਲੈਂਡ। ਇਹ 'ਚ ਟਾਇਰ ਛੋਟੇ ਪਾਏ ਹੋਏ, ਵੈਸੇ ਟਰੈਕਟਰ ਦਾ ਵੀ ਬੜਾ ਹੀ ਆ, ਪਰ ਟਾਇਰ ਦੇਖੋ ਕਿੰਨੇ ਕਿੰਨੇ ਕੁ ਲੱਗਦੇ ਆ ਨਾ। ਪਿਛਲੇ ਵੀ ਦੇਖੋ ਕਿੰਨੇ ਖੁੱਲੇ ਹੋਏ ਹੋਏ ਆ ਮਗਰਾੜਾ, ਅੱਗੇ ਵਾਲੇ ਵੀ ਇੱਕਣੇ ਲੱਗਦੇ ਆ। ਕੋਲ ਜਾਏ ਤੇ ਹੋਰ ਵੀ ਜ਼ਿਆਦਾ ਖੁੱਲੇ ਜਿਹੇ ਲੱਗਦੇ ਆ, ਪਤਾ ਨਹੀਂ ਕਾਹਤੇ ਟਾਇਰ ਛੋਟੇ, ਜ਼ਿਆਦਾ ਛੋਟੇ ਪਾਏ ਹੋਏ ਇਹਨਾਂ ਨੇ ਇਹ 'ਚ। ਪਰ ਇਹ ਟਰੈਕਟਰ ਇਹ ਨਵਾਂ ਲੈ ਕੇ ਆਏ ਆ ਦੇਖੋ। ਤੇ ਆਪਾਂ ਵੀ ਹੁਣ ਡੀਜ਼ਲ ਪਾ ਕੇ ਅੱਜ ਚੱਲਦੇ ਆ ਖੇਤ 'ਚ, ਤੇ ਪਹਿਲਾਂ ਇਹ ਪੈਪ ਪੂਪ ਵਿਛਾਉਂਦੇ ਆ, ਫੇਰ ਉਹ ਤੋਂ ਬਾਅਦ ਕਰਾਂਗੇ ਕੰਮ ਸ਼ੁਰੂ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਆਪਣੀ ਮਸ਼ੀਨ ਦੇ ਜਿਹੜੇ ਪੈਪ ਪੂਪ ਚੇਂਜ ਕਰੇ ਆ, ਉਹ ਕੰਮ ਕਰਦੇ ਆ ਕਿ ਨਹੀਂ, ਹੈ ਨਾ। ਜਿਵੇਂ ਪਹਿਲਾਂ ਲੀਕ ਹੁੰਦੇ ਤੇ ਫੁੱਟੇ ਪਏ ਤੇ ਇਹ ਉਹ ਹੁਣ ਠੀਕ ਹੋ ਗਏ ਕਿ ਨਹੀਂ ਹੋਏ, ਹੁਣ ਚੱਲੇ ਤੇ ਪਤਾ ਲੱਗੂਗਾ ਆਪਾਂ ਨੂੰ ਵੀ। ਤੇ ਲਓ ਮਿੱਤਰੋ, ਟਰੈਕਟਰ ਆਪਾਂ ਭਰ ਲਿਆ ਗਲ ਤੱਕ, ਦੇਖੋ ਫਿਰ ਹੈ ਫਿਰ ਭਰ ਕੇ ਗਲ ਤੱਕ। ਤੇ ਆਪਾਂ ਹੁਣ ਚੱਲਦੇ ਆਂ ਖੇਤ 'ਚ, ਤੇ ਖੇਤ 'ਚ ਜਾ ਕੇ ਦੇਖਦੇ ਆਂ। ਪਹਿਲਾਂ ਖੇਤ ਦੇਖਦੇ ਆਂ ਕਿਹੜਾ ਇਹ, ਕਿੰਨੀ ਕੁ ਦੂਰ ਆ ਉਰੇ ਤੋਂ ਫਾਰਮ ਤੋਂ, ਤੇ ਕਿਹੜਾ ਰਸਤਾ ਉਹਨੂੰ ਸਹੀ ਰਹੂਗਾ ਹਨਾ। ਦੇਖੋ ਟੈਂਕੀ ਹੋ ਗਈ ਆਪਣੀ ਫੁੱਲ, ਜਦ ਤੱਕ ਬਾਹਰ ਨੀ ਨਿਕਲਦਾ ਨਾ ਹਟਦਾ ਨਹੀਂ, ਮੈਂ ਵੀ ਦੱਬ ਕੇ ਰੱਖਣਾ। ਲਓ ਵੀ ਮਿੱਤਰੋ, ਦਾ ਗਲ ਤੱਕ ਭਰ ਗਿਆ ਹੁਣ ਪੂਰਾ ਦੇਖੋ। ਤੇ ਹੁਣ ਆਪਾਂ ਬੱਸ ਕਰੀਏ। ਆਪਣੀ ਟੈਂਕੀ ਚੌਥਾ ਕੁ ਹਿੱਸਾ ਪਹਿਲਾਂ ਤੇਲ ਹੈਗਾ ਤੇ ਇਹ 'ਚ, ਤੇ ਹੁਣ ਦੇਖਦੇ ਆਂ ਇਹ 'ਚ ਕਿੰਨਾ ਪੈ ਗਿਆ। ਪਹਿਲਾਂ ਆਪਾਂ ਨਿਊਜ਼ਲ ਨੂੰ ਟੰਗ ਦਈਏ ਇੱਥੇ, ਤੇ ਤੇਲ ਇਹ 'ਚ ਪੈ ਗਿਆ ਮਿੱਤਰੋ ਚਾਰ ਸੌ ਚੁਰਾਸੀ, ਚਾਰ ਸੌ ਚੁਰਾਸੀ ਲੀਟਰ ਤੇਲ ਪੈ ਗਿਆ ਮਿੱਤਰੋ। ਤੇ ਲਓ ਮਿੱਤਰੋ, ਖੇਤ ਦਾ ਆਪਾਂ ਨੂੰ ਲੱਗ ਗਿਆ ਪਤਾ। ਖੇਤ ਹੈਗਾ ਵੀ ਐਨ ਤੇਰਾਂ ਨੰਬਰ, ਤੇ ਗੂਗਲ ਮੈਪ ਤੇ ਦੇਖ ਕੇ ਆਪਾਂ ਹੁਣ ਚੱਲੇ ਹਾਂ ਉਹ ਖੇਤ 'ਚ, ਤੇ ਆਪਾਂ ਪੈਪ ਵਿਛਾਣੇ ਪਹਿਲਾਂ ਸ਼ੁਰੂ ਕਰਾਂਗੇ। ਤੇ ਉਹ ਖੇਤ ਕੰਨੀ ਨੂੰ ਜਿੱਧਰ ਨੂੰ ਰਸਤਾ ਜਾਂਦਾ, ਰਸਤੇ ਦੇ ਨਾਲ ਨਾਲ ਆਪਾਂ ਨੂੰ ਪੈਪ ਵਿਛਾਣਾ ਪੈਣਾ, ਕਿਉਂਕਿ ਕੱਚਾ ਕੱਚੀ ਪਹੀ ਜੀ ਜਾਂਦੀ ਆ ਸਿਰੇ ਤੱਕ, ਪਰ ਉਹ ਰਸਤਾ ਹੋਰ ਲੋਕ ਵੀ ਵਰਤਦੇ ਆ, ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਵਿਛਾਣਾ ਪੈਣਾ ਪੈਪ ਇੱਕ ਸਾਈਡ ਨੂੰ ਲਾ ਕੇ। ਤੇ ਇਹ ਮਿੱਤਰੋ ਫਾਰਮ ਹੈ ਇਹਦਾ, ਜਿੱਥੇ ਇਹਨਾਂ ਨੇ ਗੈਂ ਰੱਖੀ ਵੀ ਐ।
ਤੇ ਆਪਾਂ ਹੁਣ ਵਿਛਾਉਂਦੇ ਹਾਂ ਪਹਿਲਾਂ ਪੈਪ। ਤੇ ਆਪਣਾ ਜਿਹੜਾ ਤੀਜਾ ਟਰੈਕਟਰ ਹੈ ਉਹ ਹਜੇ ਉੱਥੇ ਹੀ ਹੈ, ਜਿਹੜਾ ਪਹਿਲਾਂ ਵਾਲਾ ਫਾਰਮ ਹੈ, ਜਿਹੜਾ ਪੰਜਾਹ ਕਿਲੋਮੀਟਰ ਦੂਰ ਹੈ ਇੱਥੋਂ, ਜਿੱਥੇ ਆਪਣਾ ਪਹਿਲਾਂ ਕੰਮ ਚੱਲਦਾ ਤਾ। ਤੇ ਉਹ ਟਰੈਕਟਰ ਅੱਜ ਆ ਜਾਊਗਾ, ਜਦ ਤੱਕ ਆਪਾਂ ਪੈਪ ਉਹ ਵਿਛਾਉਂਦੇ ਹਾਂ, ਜਦ ਨੂੰ ਉਹ ਟਰੈਕਟਰ ਆ ਜਾਊਗਾ। ਤੇ ਹੋ ਸਕਿਆ ਤਾਂ ਦੁਪਹਿਰ ਤੋਂ ਬਾਅਦ ਆਪਾਂ ਕੰਮ ਸ਼ੁਰੂ ਕਰਾਂਗੇ, ਜੇ ਅੱਜ ਪੈਪ ਆਪਾਂ ਵਿਛਾ ਲਏ ਸਾਰੇ। ਬਾਕੀ ਦੇਖਦੇ ਹਾਂ ਚਲੋ ਮਿੱਤਰੋ ਕਿੰਨੇ ਕੁ ਪੈਪ ਵਿਛਾਏ ਜਾਂਦੇ ਅੱਜ ਹਨਾ, ਜਿੰਨਾ ਕੁ ਵੀ ਚਲੋ ਹੋ ਗਿਆ ਕੰਮ ਉਨਾ ਕੁ ਕਰਾਂਗੇ। ਤੇ ਮਿਲਦੇ ਆ ਮਿੱਤਰੋ ਅੱਗੇ ਆਪਾਂ ਹੁਣ ਫੇਰ ਹਨਾ। ਹੁਣ ਮੈਂ ਪਹਿਲਾਂ ਜਾ ਕੇ ਇੱਕ ਵਾਰੀ ਦੇਖ ਲਾਂ ਸੈਟਿੰਗ ਕਿ ਕਿਵੇਂ ਪੈਪ ਕਿੱਧਰ ਨੂੰ ਵਿਛਣਾ ਤੇ ਕਿੱਥੇ ਵਿਛਣਾ ਹਨਾ। ਚਲੋ ਠੀਕ ਆ। ਤੇ ਲਓ ਮਿੱਤਰੋ, ਆਪਾਂ ਹੁਣ ਪੈਪ ਵੀ ਵਿਛਾ ਰਹੇ ਹਾਂ। ਅੱਧੇ ਕੁ ਪੈਪ ਆਪਣੇ ਜਿਹੜੇ ਉਹ ਵਿਛਾਏ ਗਏ, ਅੱਧੇ ਕੁ ਆਪਣੇ ਰਹਿ ਗਏ ਐ। ਪਿੱਛੇ ਮੈਂ ਟਰੈਕਟਰ ਦਾ ਟਾਇਰ ਹੈ ਜਿਹੜਾ ਉਹ ਇਹਦੇ ਉੱਪਰ ਖੜਾ ਲੈਣਾ ਪੈਪ ਪਰ, ਤੇ ਜਿਵੇਂ ਜਿਵੇਂ ਸਾਨੂੰ ਜ਼ਰੂਰਤ ਹੁੰਦੀ ਹੈ ਮੈਂ ਟਾਇਰ ਖੜਾ ਕੇ ਉੱਪਰ ਖਿੱਚ ਲੈਂਦੇ ਆ। ਪੈਪ ਨਾ ਤਕੜੇ ਬਹੁਤ ਆ, ਐ ਨਹੀਂ ਹੈਗਾ ਵੀ ਫਟ ਜੰਨੇ ਆ, ਭਾਵੇਂ ਸਾਰਾ ਦਿਨ ਉੱਪਰ ਭਜਾਈ ਫਿਰੀ ਜਾ ਟਾਇਰ, ਇਹਦੇ ਕੋਈ ਚੱਕਰ ਨਹੀਂ ਹੈਗਾ। ਤੇ ਹੁਣ ਮੈਂ ਟਾਇਰ ਖੜਾਊਂਗਾ ਉੱਪਰ ਤੇ ਉਹ ਬੰਦਾ ਹੁਣ ਖਿੱਚੂਗਾ ਪੈਪ ਨੂੰ। ਜਦੋਂ ਖਿੱਚੂਗਾ ਨਾ ਥੋੜਾ ਜਿਹਾ ਪੈਪ, ਥੋੜਾ ਜਿਹਾ ਇੱਧਰ ਆਪੇ ਇਹਨੇ ਸਾਈਡ ਪਰ ਆ ਜਾਣਾ। ਹੁਣ ਦੇਖੋ ਵਿੱਚ ਰਸਤੇ ਦੇ ਪਿਆ ਇਹ ਬਿਲਕੁਲ। ਹੁਣ ਇੱਥੇ ਟਾਇਰ ਖੜਾ ਲਿਆ, ਜਦ ਉਹਨੇ ਖਿੱਚਣਾ ਪੈਪ ਉੱਧਰ ਦੂਜੀ ਸਾਈਡ ਚਲੇ ਜਾਣਾ। ਦੇਖੋ ਇੱਕਣ ਵਿਛਦੇ ਆ ਮਿੱਤਰੋ ਪੈਪ, ਇਹ ਦੇਖਿਓ ਹੁਣ। ਇਹ ਇਹ ਹੁਣ ਲੱਗ ਗਿਆ ਬੈਕ ਤੇ ਪੈਪ ਆਪਣਾ ਸਾਰਾ ਸਾਈਡ ਤੇ ਲੱਗ ਗਿਆ, ਦੇਖੋ ਐਨ ਪ੍ਰੋਪਰ ਪੂਰਾ ਓਕੇ ਰਿਪੋਰਟ। ਤੇ ਲਓ ਮਿੱਤਰੋ, ਇੱਕ ਰੀਲ ਆਪਣੀ ਗਈ ਮੁੱਕ ਇੱਥੇ ਆ ਕੇ, ਆ ਦੇਖੋ ਆ ਪਿਆ ਇਹਦਾ ਸਿਰਾ। ਤੇ ਹੁਣ ਜਿਹੜੇ ਦੂਜੇ ਬੰਦੇ ਆ ਉਹ ਗਏ ਵੇ ਆ ਦੂਜੀ ਨਵੀਂ ਰੀਲ ਪਾਣ, ਪੈਪਾਂ ਨਾਲ ਭਰੀ ਵੀ ਆ ਜਿਹੜੀ। ਆਪਾਂ ਹੁਣ ਅੱਗੇ ਇੱਧਰ ਨੂੰ ਵਿਛਾਣੇ ਆ ਪੈਪ। ਤੇ ਇਹ ਖੜਾ ਆਪਣਾ ਝੋਟਾ, ਤੇ ਬਸ ਉਹ ਆ ਰਹੇ ਆ ਦਸ ਕੁ ਮਿੰਟ ਤੱਕ ਰੀਲ ਪਾ ਕੇ, ਤੇ ਆਪਾਂ ਦੁਬਾਰੇ ਫੇਰ ਕਰਦੇ ਆ ਚਾਲੂ ਕੰਮ ਪੈਪ ਵਿਛਾਉਣ ਦਾ। ਇੱਥੋਂ ਤਕਰੀਬਨ ਆਪਾਂ ਅੱਧ ਕੁ ਤੱਕ ਆ ਗਏ, ਅੱਧਾ ਕੁ ਇੱਥੋਂ ਹੋਰ ਹੈ ਬਸ, ਮੰਨ ਲਓ ਅੱਧੇ ਰਸਤੇ 'ਚ ਆ ਗਏ ਆਪਾਂ ਪੈਪ ਵਿਛਾਉਂਦੇ ਵਿਛਾਉਂਦੇ, ਤੇ ਅੱਧਾ ਕੁ ਰਸਤਾ ਰਹਿ ਗਿਆ। ਤੇ ਅੱਜ ਆਪਣੇ ਘੋੜੇ ਦੀ ਲੁੱਕ ਚੈੱਕ ਕਰੋ ਮਿੱਤਰੋ, ਕਿੰਨਾ ਸੋਹਣਾ ਲੱਗਦਾ ਨਾ ਧੁੱਪ। ਦੇਖੋ ਮਿੱਤਰੋ ਪਹਾੜਾਂ ਪਰੇ ਹੁੰਦੀ ਆ ਖੇਤੀ ਆ, ਸਾਰਾ ਪਹਾੜ ਹੈ ਉੱਚਾ ਇੱਧਰੋਂ ਉੱਪਰ ਤੋਂ। ਤੇ ਦੇਖੋ ਫਿਰ ਲੱਗਦਾ ਝੋਟਾ ਘੈਂਟ ਆਪਣਾ। ਪੈਪ ਮੂਹਰੇ ਆਪਾਂ ਇਕੱਠਾ ਕਰ ਲਿਆ ਤਾਂ ਕੱਲ, ਕਿਉਂਕਿ ਧੁੱਪ ਕਰਕੇ ਹੁਣ ਥੋੜਾ ਜਿਹਾ ਜਿਹੜਾ ਅੰਦਰ ਬਰਫ਼ ਜਮੀ ਵੀ ਸੀ ਉਹ ਸਾਰੀ ਖੁਰ ਗਈ, ਸਾਫ਼ ਹੋ ਗਿਆ ਕੰਮ। ਤੇ ਆਪਣਾ ਝੋਟਾ ਖੜਾ ਰੈਡੀ, ਤਿਆਰ ਆ ਕੰਮ ਕਰਨ ਨੂੰ, ਕਹਿੰਦਾ ਬਸ ਚੱਲੋ ਛੇਤੀ। ਮਸ਼ੀਨ ਵਾਜਾਂ ਮਾਰੀ ਜਾਂਦੀ ਹੈ, ਕਹਿੰਦੀ ਚਲੋ ਚਲੋ ਚਲੋ। ਤੇ ਮਿੱਤਰੋ ਜਿਹੜੇ ਆਪਾਂ ਇੰਡੀ ਇੰਡੀਕੇਟਰ ਲਾਏ ਤੇ ਨਾ ਇਹਦੇ, ਅੱਜ ਮੈਂ ਦੇਖੇ ਉਹ ਸਾਰੇ ਫੇਰ ਚਲਾ ਕੇ ਇੱਕ ਵਾਰੀ ਜੋੜ ਜੋੜ ਪੱਕੇ ਕਰੇ ਤੇ ਬਾਅਦ, ਤੇ ਉਹ ਬਿਲਕੁਲ ਸਾਰੇ ਕੰਮ ਕਰਦੇ, ਜਿਵੇਂ ਬ੍ਰੇਕ ਦੱਬਦੇ ਆ ਉਹਦੇ ਨਾਲ ਵੀ, ਇੰਡੀਕੇਟਰ ਵੀ, ਪਾਰਕਿੰਗ, ਸਾਰੀਆਂ ਲਾਈਟਾਂ ਕੰਮ ਕਰਦੀਆਂ। ਬਸ ਸਿਰਫ ਜਿਹੜੇ ਸਾਈਡਾਂ ਵਾਲੇ ਡੰਡੇ ਜਿਹੇ ਲੱਗੇ ਹੋਏ ਨਾ ਇਹਨੂੰ, ਉਹ ਚਾਲੂ ਕਰਨੇ ਤੇ ਰਹਿ ਗਏ, ਉਹ ਮੇਰਾ ਟਾਈਮ ਨਹੀਂ ਲੱਗ ਰਿਹਾ ਅਜੇ। ਜਿੱਦਣ ਅੱਖ ਖੁੱਲ ਗਈ ਤੀਜੀ ਮੈਂ ਫੇਰ ਲੱਗ ਜਾਣਾ ਇਹਨੂੰ, ਫੇਰ ਕਰੂੰਗਾ ਇਹਨੂੰ ਚਾਲੂ। ਤੇ ਇੱਕ ਇਹਦਾ ਇਹ ਜੈਕ ਲੀਕ ਆਈ ਯਾਰ ਮਸ਼ੀਨ ਦਾ ਆਪਣੀ ਦਾ, ਇੱਧਰ ਵਾਲਾ ਇਹ ਜੈਕ ਤਾਂ ਪਿਆ ਸੁੱਕਾ। ਆਹ ਦੇਖੋ, ਇਹ ਲੀਕ ਆ ਯਾਰ, ਆਹ ਸਾਲਾ ਤੇਲੇ ਲੀਕ ਕਰੀ ਜਾਂਦਾ ਉਹਨਾਂ ਤੇ ਰੋਜ਼। ਦੇਖੋ ਭਰਿਆ ਪਿਆ। ਇਹ ਡੰਡਿਆਂ ਦੀ ਗੱਲ ਕਰਦਾ ਮੈਂ, ਇਹਨਾਂ ਦੀ ਤਾਰਾਂ ਹਜੇ ਰਹਿੰਦੀਆਂ ਲਾਣ ਨੂੰ। ਆ ਦੇਖੋ, ਇਹ ਬਸ ਲਾ ਕੇ ਤੇ ਇਹ ਵੀ ਫਿਰ ਪਾਣਗੇ ਖੁੱਤੀ, ਘੈਂਟ ਲੱਗੇ ਕਰੂਗੀ ਚੀਜ਼। ਦੇਖੋ ਮਿੱਤਰੋ, ਉੱਚੀ ਬਹੁਤ ਹੈ ਮਸ਼ੀਨ ਇਹ, ਟਰੈਕਟਰ ਨਾਲੋਂ ਨਾ ਘੱਟੋ ਘੱਟ ਛੇ ਫੁੱਟ ਤਾਂ ਉੱਚੀ ਹੈਗੀ ਹੈ ਪੱਕਾ। ਤੁਹਾਨੂੰ ਦਿਖਾਨਾ ਮੈਂ, ਦੂਰ ਖੜ ਕੇ ਦਿਖਾਨਾ, ਟਰੈਕਟਰ ਨਾਲੋਂ ਛੇ ਫੁੱਟ ਉੱਚੀ ਮਸ਼ੀਨ ਆ। ਜਦੋਂ ਇਹਨੂੰ ਸ਼ਹਿਰ ਸ਼ੂਰ ਚ ਨੂੰ ਕੱਢਦੇ ਆ ਨਾ, ਲੋਕ ਦੇਖਦੇ ਆ ਖੜ ਖੜ ਕੇ ਵੀ ਯਾਰ ਕਿਆ ਪਾਈ ਜਾਂਦੇ ਆ ਟਰੈਕਟਰ ਪਿੱਛੇ। ਇਹ ਦੇਖੋ ਕਿੰਨੀ ਉੱਚੀ ਮਸ਼ੀਨ ਆ ਟਰੈਕਟਰ ਨਾਲੋਂ ਵੀ। ਪਹਿਲਾਂ ਤਾਂ ਇਹ ਟਰੈਕਟਰ ਹੀ ਬਹੁਤ ਉੱਚਾ, ਫਿਰ ਉੱਪਰ ਦੇ ਮਸ਼ੀਨ ਪਿੱਛੇ ਇੰਨੀ ਉੱਚੀ ਹੈ। ਜਿਹੜੇ ਸ਼ਹਿਰ 'ਚ ਤਾਰਾਂ ਤੂਰਾਂ ਜਿਹੀਆਂ ਹੁੰਦੀਆਂ ਨਾ, ਬਿਜਲੀ ਵਾਲੀਆਂ ਕੇਬਲਾਂ ਕੂਬਲਾਂ ਜਿਹੀਆਂ, ਡਰ ਲੱਗਦਾ ਵੀ ਯਾਰ ਤੋੜੂਗਾ ਕੁਛ। ਕੱਲ ਲੈ ਕੇ ਤਾਂ ਆਏ ਆ, ਬਸ ਰੱਬ ਰੱਬ ਕਰਦੇ ਹੋ ਲੈ ਕੇ ਆਏ ਆ। ਕਹਿੰਦੇ ਉੱਚਾ ਬਹੁਤ ਹੈ ਨਾ, ਤਾਰਾਂ ਬਿਲਕੁਲ ਕਹਿੰਦੇ ਕੋਲ ਦੀ ਲੰਘਦੀਆਂ ਜਮਾਂ ਹੀ, ਦੋ ਦੋ ਤਿੰਨ ਤਿੰਨ ਇੰਚ ਪਰ ਤਾਰ ਰਹਿ ਜਾਂਦੀ ਹੈ। ਜਮਾਂ ਮਸ਼ੀਨ ਥੱਲੇ ਛੱਡ ਕੇ ਤਾਂ ਕਿਤੇ ਤਾਰਾਂ ਚ ਨੂੰ ਲੰਘਦੀ ਹੈ, ਨਹੀਂ ਤਾਂ ਤਾਰਾਂ ਫਸਣ ਦਾ ਡਰ ਹੈ। ਟਰੱਕ ਨਾਲੋਂ ਵੀ ਉੱਚਾ ਹੈ, ਬਹੁਤ ਜ਼ਿਆਦਾ, ਟਰੱਕ ਨਾਲੋਂ ਬਹੁਤ ਉੱਚਾ ਹੈ। ਤੇ ਦੇਖੋ ਫਿਰ ਬਣਦੀ ਗੱਲ ਹਨਾ। ਇਹਦਾ ਇਹ ਟਾਇਰ ਪਵਾਉਣੇ ਵਾਲਾ ਯਾਰ, ਮੁਰਲਾ ਦੇਖੋ ਜਮਾਂ ਹੀ ਗੰਜਾ ਹੋ ਗਿਆ ਮਾਲਕ ਦੇ ਸਿਰ ਵਾਂਗ। ਮਾਲਕ ਨੂੰ ਕਹਿਣਾ ਵੀ ਇਹਦਾ ਟਾਇਰ ਪਵਾ ਕੇ ਦੇ, ਨਹੀਂ ਕਿਤੇ ਨੇ ਬੰਬ ਬੋਲੂਗਾ ਇਹਦਾ ਸੜਕ ਪਰ ਜਾਂਦੇ ਦਾ। ਤੇ ਲਓ ਮਿੱਤਰੋ, ਮਿੱਤਰ ਆਪਣੇ ਆ ਕੇ ਪਾ ਕੇ ਨਵੀਂ ਰੀਲ, ਇਹ ਬਿਲਕੁਲ ਨਵੀਂ ਆਈ ਹੈ ਮਿੱਤਰੋ। ਇਹ ਨਵੇਂ ਪੈਪ, ਨਵੀਂ ਰੀਲ ਜੀ, ਪਿੱਛੇ ਵਾਲੀ ਸਾਰੀ ਨਵਾਂ ਹੈ ਜੁਗਾੜ। ਤੇ ਇਹਦੇ ਪਰ ਪੈਪ ਬਹੁਤ ਜ਼ਿਆਦਾ ਇਕੱਠਾ ਹੋਇਆ, ਮੈਨੂੰ ਲੱਗਦਾ ਇਹਦਾ ਆਪਣਾ ਖੇਤ ਤੱਕ ਹੀ ਚਲੀ ਜਾਊਗਾ ਸ਼ਾਇਦ ਸਾਰਾ ਹੀ। ਬਹੁਤ ਜ਼ਿਆਦਾ ਪੈਪ ਹੈ ਇਹਦੇ ਪਰ ਤਾਂ, ਜੇ ਚਲੇਗਾ ਤਾਂ ਤਾਂ ਗੱਲ ਬਣ ਜੂਗੀ, ਬਸ ਦੋ ਰੀਲਾਂ ਨਾਲੇ ਸਰ ਜਾਣਾ ਆਪਣਾ। ਮਹਿੰਗਾ ਬਹੁਤ ਹੈ ਮਿੱਤਰੋ ਪ੍ਰੋਜੈਕਟ ਇਹ, ਬੜੇ ਮਹਿੰਗੇ ਆ ਸਾਲੇ ਪੈਪ ਜੇ। ਦੇਖੋ ਨਾਗ ਵਰਗਾ ਪਿਆ ਪੈਪ, ਕਾਲਾ ਜਮਾਂ ਸ਼ਾਹ ਕਾਲਾ ਹੈ। ਆਪਾਂ ਹੁਣ ਅੱਧ ਦੇ ਥੋੜਾ ਜਿਹਾ ਅੱਗੇ ਆ ਗਏ, ਮਤਲਬ ਜਿਹੜਾ ਰਸਤਾ ਹੈ ਉਹ ਅੱਧਾ ਆਪਾਂ ਟੱਪਿਆ ਏ ਤੇ ਥੋੜਾ ਰਹਿ ਗਿਆ, ਜ਼ਿਆਦਾ ਆਪਾਂ ਵਿਛਾਤਿਆ ਪੈਪ। ਮੈਨੂੰ ਲੱਗਦਾ ਵੀ ਸ਼ਾਇਦ ਇਹ ਇਹ ਰੀਲ ਨਾਲ ਆਪਣਾ ਸਰ ਜਾਊਗਾ। ਤੇ ਲੋ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਹਾਂ ਖੇਤ 'ਚ ਤੇ ਉਹ ਆ ਰਿਹਾ ਆਪਣਾ ਟਰੈਕਟਰ ਦੂਜਾ ਜਿਹੜਾ ਪੈਪ ਵਿਛਾਉਂਦਾ। ਬਸ ਨਿਬੜ ਚੱਲਿਆ ਕੰਮ ਆਪਣਾ। ਦੇਖ ਲਓ ਮਿੱਤਰੋ, ਇਹ ਵੀ ਖਾਲੀ ਹੋ ਗਈ ਰੀਲ ਜਮਾ ਬਾਈ, ਲਾਸਟ ਟੋਟਾ ਇਹਦੇ ਪਰ, ਇਹ ਵੀ ਖਾਲੀ ਹੋ ਗਿਆ। ਤੇ ਇਹ ਆ ਮਿੱਤਰੋ ਖੇਤ ਜਿੱਥੇ ਆਪਾਂ ਹੁਣ ਕਰਨੀ ਆ ਸਪਰੇਅ। ਤੇ ਉਰੇ ਹੁਣ ਅਨਲਿਮਟਿਡ ਚੱਲੂਗਾ ਕੰਮ, ਗਾਰਾ ਬਣੂਗਾ ਉਰੇ ਪੂਰਾ, ਹੁਣ ਚਿੱਕੜੇ ਚਿੱਕੜ ਹੋਈ ਕਰੂਗਾ, ਚਿੱਕੜ ਹੀ ਚਿੱਕੜ, ਕਿਉਂਕਿ ਜਿਹੜਾ ਖੇਤ ਹੈ ਵਾਹ ਵੀ ਹੋਇਆ ਵਾ, ਪਹਿਲਾਂ ਹੀ ਵਾਹਿਆ ਵਾ ਇਹ। ਤੇ ਦੂਜਾ ਨੰਬਰ ਉਰੇ ਸਪਰੇਅ ਕਰਨੀ ਆਪਾਂ ਨੇ ਅਨਲਿਮਟਿਡ, ਖੁੱਲੀ ਜਿੰਨੀ ਹੋ ਸਕੀ ਉਨੀ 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 ਠੋਕਣੀ ਆ ਹੁਣ ਇਹ ਚ। ਤੇ ਦੇਖਿਓ ਫਿਰ ਅੱਗੇ ਮਿਲਦੇ ਆ ਮਿੱਤਰੋ, ਦਿਖਾਉਂਦੇ ਆ ਤੁਹਾਨੂੰ ਝੱਟ ਫਿਰ। ਇਹ ਆ ਖੇਤ, ਇਹ ਹੈਗਾ ਮਿੱਤਰੋ ਪੰਜਾਹ ਹੈਕਟੇਅਰ ਖੇਤ, ਪੰਜਾਹ ਹੈਕਟੇਅਰ। ਹੁਣ ਤੁਸੀਂ ਲਾ ਲਓ ਹਿਸਾਬ ਪੰਜਾਹ ਹੈਕਟੇਅਰ ਕਿੰਨਾ ਹੋ ਗਿਆ। ਮੈਨੂੰ ਲੱਗਦਾ ਇੱਕ ਹੈਕਟੇਅਰ 'ਚ ਸ਼ਾਇਦ ਪੌਣੇ ਕੁ ਦੋ ਕਿੱਲੇ ਹੁੰਨੇ ਆ। ਉਹੀ ਲਾ ਲਓ ਵੀ ਅੱਸੀ ਨੱਬੇ ਕਿੱਲੇ ਹੈ ਨਾ, ਅੱਸੀ ਨੱਬੇ ਕਿੱਲਿਆਂ ਦਾ ਟੱਕ ਹੈ ਇਕੱਠਾ, ਜਿਹਦੇ 'ਚ ਆਪਾਂ ਹੁਣ ਸਪਰੇਅ ਕਰਨੀ ਹੈ। ਤੇ ਲਓ ਮਿੱਤਰੋ, ਪੈਪ ਆਪਣਾ ਹੋ ਗਿਆ ਖਤਮ। ਇਹ ਦੇਖੋ ਦੂਜੀ ਰੀਲ ਆ, ਉਹ ਵੀ ਖਤਮ ਹੋ ਗਈ, ਇੱਥੇ ਰਹਿ ਗਿਆ। ਤੇ ਹੁਣ ਆਪਾਂ ਲਾਲ ਜਿਹਾ ਪੈਪ ਵਿਛਾਵਾਂਗੇ ਤੇ ਫਿਰ ਅੱਜੇ ਹੋ ਜਾਊਗਾ ਵੈਸੇ ਆਪਣਾ। ਹੁਣ ਤਾਂ ਗਿਆਰਾਂ ਵਜੇ, ਅੱਜ ਕੰਮ ਹੋ ਜਾਊਗਾ ਸ਼ੁਰੂ ਮੈਨੂੰ ਲੱਗਦਾ। ਦੋ ਤਿੰਨ ਘੰਟੇ ਚੱਲ ਜੂ ਅੱਜ, ਕਿਉਂਕਿ ਦੋ ਤਿੰਨ ਘੰਟੇ ਹਜੇ ਇਹਨਾਂ ਨੇ ਲਾ ਦੇਣੇ ਉੱਥੇ ਜਾ ਕੇ ਸੈਟਿੰਗ ਕਰਦਿਆਂ ਨੇ, ਹਲੇ ਪੰਪ ਪੁੰਪ ਲਾਉਂਗੇ ਆਪਣੇ, ਫੇਰ ਚੱਲੂ ਕੰਮ ਆਪਣਾ। ਤੇ ਆਪਾਂ ਹੁਣ ਲਾਲ ਪੈਪ ਵਿਛਾ ਲੈਣੇ ਜੋੜ ਲਾ ਕੇ। ਮਿੱਤਰੋ, ਇਹ ਆਪਾਂ ਨੇ ਲਾਣਾ ਹੁਣ ਜੋੜ, ਦੇਖੋ ਨਵਾਂ ਪੈਪ ਹੈ, ਚਮਕਦਾ ਫਿਰ। ਇਹ ਐਲੂਮੀਨੀਅਮ ਦਾ ਹੁੰਦਾ ਇਹਦਾ ਸਿਰਜਾ। ਇਹ ਦੇਖੋ ਏਕਣ ਦੀ ਬਣਤਰ ਹੁੰਦੀ ਇਹਦੀ ਅੰਦਰੋਂ। ਤੇ ਲੋਕ ਜੇ ਬਣਾਏ ਮੈਂ ਏਕਣੇ ਉੱਧਰ ਹੈ ਲੋਕ ਜੇ, ਲੋਕ ਜੇ ਜੇ ਫਸਾ ਕੇ ਨਾ ਗੇੜਾ ਦੇ ਦਿੰਨੇ ਆ। ਮੇਰੇ ਹੱਥ 'ਚ ਜਿਹੜੀ ਚਾਬੀ ਹੈ ਇਹਨਾਂ ਨਾਲ। ਦੇਖੋ ਨਵਾਂ ਪੈਪ ਇਹ ਬਾਈ, ਬੜਾ ਮਹਿੰਗਾ ਪੈਪ ਆ ਯਾਰ, ਬੜੀ ਮਹਿੰਗੀ ਚੀਜ਼ ਆ, ਬੜੀ ਮਹਿੰਗੀ ਚੀਜ਼ ਆ ਯਾਰ। ਇਹਦੇ ਨਾਲ ਲਾਣਾ ਆਪਾਂ ਨੇ ਹੁਣ ਇਹਨੂੰ, ਤੇ ਫੇਰ ਆਪਣਾ ਚੱਲੂ ਝੋਟਾ। ਇੱਧਰਲਾ ਟਾਇਰ ਤਾਂ ਹੈਗਾ ਠੀਕ ਟਰੈਕਟਰ ਦਾ ਯਾਰ, ਇਹ ਤਾਂ ਹੈਗਾ ਠੀਕ, ਪਰਲਾ ਨਹੀਂ ਠੀਕ, ਪਰਲਾ ਘਸ ਗਿਆ ਯਾਰ, ਪਵਾਉਣਾ ਪੈਣਾ ਉਹਦਾ ਹੁਣ। ਤੇ ਮਿੱਤਰੋ ਗੱਲਬਾਤ ਦੇਖੋ ਬਣਦੀ ਹੈ ਨਾ, ਘੈਂਟ ਲੱਗਦੀ ਹੈ ਯਾਰ ਟਰੈਕਟਰ ਦੀ ਸ਼ੋ ਸ਼ੂ ਜੀ ਜਿਹੜੀ, ਡਿਜ਼ਾਈਨ ਬੜਾ ਘੈਂਟ ਬਣਾਇਆ ਬਾਈ ਯਾਰ। ਤੇ ਲੋ ਮਿੱਤਰੋ, ਆਪਾਂ ਹੁਣ ਲੱਗਿਆ ਪੈਪ ਵਿਛਾਣ, ਤੇ ਮੈਂ ਆਪਣਾ ਜਿਹੜਾ ਫੋਨ ਆ ਉਹ ਰੱਖ ਦਿੰਦਾ ਉਰੇ, ਮਤਲਬ ਸਟੈਂਡ ਤੇ ਲਾਤਿਆ ਮੈਂ, ਕਿਉਂਕਿ ਮੈਂ ਟਰੈਕਟਰ ਚਲਾਉਂਗਾ ਨਹੀਂ, ਇੱਕ ਹੱਥ ਨਾਲ ਨਹੀਂ ਚਲਾ ਸਕਦਾ, ਤਾਂ ਕਰਕੇ। ਤੇ ਦੇਖੋ ਫਿਰ ਹੁਣ ਹਨਾ ਵੀਡੀਓ ਬਣਦੀ ਹੈ ਕਿ ਨਾ ਬਣਦੀ ਹੈ, ਬਣਦੀ ਹੈ। ਤੇ ਚਲੋ ਲੈਂਦੇ ਆ ਰੱਬ ਦਾ ਨਾਮ, ਕਰਦੇ ਆ ਕੰਮ ਸਟਾਰਟ। ਕਰੀ ਬਾਬੇ ਕਿਰਪਾ। ਤੇ ਲੋ ਮਿੱਤਰੋ, ਆਪਾਂ ਆਪਣਾ ਜਿਹੜੀ ਚੱਕਰੀ ਹੈ ਰੀਲ ਹੈ ਉਹ ਕਰਤੀ ਸਟਾਰਟ ਘੁਮਾਣੀ, ਤੇ ਪੈਪ ਆਪਣਾ ਵਿਛ ਰਿਹਾ ਨਾਲ ਦੀ ਨਾਲ। ਉਹ ਦੇਖੋ ਮੂਹਰੇ ਤੁਹਾਨੂੰ ਸ਼ਾਇਦ ਦਿਖ ਜਾਵੇ। ਇਹਨੂੰ ਇਹਨੂੰ ਬੰਦ ਕਰਨ ਦੇ ਯਾਰ, ਇਹਨੇ ਨਾ ਗਾਹੇ ਪਾਈ ਜਾਣਾ ਨਹੀਂ। ਤੇ ਇੱਥੋਂ ਆਪਾਂ ਨੇ ਹੁਣ ਦੂਜੀ ਸਾਈਡ ਨੂੰ ਮੋੜਨਾ ਟਰੈਕਟਰ ਬੜੇ ਧਿਆਨ ਨਾਲ, ਕਿਉਂਕਿ ਜੇ ਜ਼ਿਆਦਾ ਛੇਤੀ ਕਰਿਆ ਆਪਾਂ ਨੇ ਤਾਂ ਜਿਹੜਾ ਆਪਣਾ ਪੈਪ ਹੈ ਉਹ ਖਿੱਚਿਆ ਜਾਊਗਾ। ਜੇ ਪੈਪ ਖਿੱਚਿਆ ਗਿਆ ਤਾਂ ਇਹ 'ਚ ਵਲ ਪੈ ਜਾਣੇ ਆ। ਸਾਰਾ ਕੁਝ ਦੇਖ ਕੇ ਆਪਾਂ ਨੂੰ ਫੇਰ ਕੰਮ ਕਰਨਾ ਪੈਂਦਾ ਮਿੱਤਰੋ, ਫੇਰ ਗੱਲ ਬਣਦੀ ਆ ਕਿਤੇ ਜਾ ਕੇ। ਲਓ ਹੁਣ ਆਪਾਂ ਛੇਤੀ ਛੇਤੀ ਵਿਛਾ ਸਕਦੇ ਆ, ਕਿਉਂਕਿ ਹੁਣ ਸਿੱਧਾ ਹੀ ਆ ਬਸ ਪਿੱਛੇ ਨੂੰ। ਪਿੱਛੇ ਖੰਭਾ ਖੜਾ, ਕਿਤੇ ਖੰਭੇ ਤੇ ਨਾ ਚੜ ਜੇ ਜਾ ਕੇ ਟਰੈਕਟਰ, ਪਿੱਛੇ ਦਿਖਦਾ ਵੀ ਕੁਝ ਨਹੀਂ।
ਖੰਭੇ ਨਾ ਕਿਤੇ ਦੱਬ ਲਵੇ ਥੱਲੇ ਝੋਟਾ, ਉਹ ਥੱਲੇ ਹੀ ਸਿੱਟ ਲੂ ਖੰਭੇ ਨੂੰ ਵੀ ਯਾਰ, ਖੰਭੇ ਜਿੱਡਾ ਤਾਂ ਆਪ ਹੈ। ਤੇ ਇੱਕਣ ਵਿਛਦਾ ਮਿੱਤਰੋ ਪੈਪ ਦੇਖੋ ਵਿਛ ਰਿਹਾ ਨਾ ਐਨ ਓਕੇ ਰਿਪੋਰਟ ਜਮਾ, ਕੋਈ ਪਰੇਸ਼ਾਨੀ ਨਹੀਂ, ਕੋਈ ਕੁਛ ਨਹੀਂ, ਬਸ ਅੰਦਰ ਬੈਠੇ ਆ, ਸਿਰਫ ਬਟਨ ਦੱਬਣਾ ਤੇ ਆਪਣਾ ਜਿਹੜਾ ਪੈਪ ਆ ਉਹ ਵਿਛ ਜਾਂਦਾ, ਓਕੇ ਹੋ ਜਾਂਦੀ ਯਾਰ ਰਿਪੋਰਟ ਜਮਾ। ਹੁਣ ਆਹ ਪੈਪ ਵਿਛਾਏ ਤੇ ਬਾਅਦ ਮੈਂ ਕਰੂੰਗਾ ਮਸ਼ੀਨ ਨਾਲ ਪੈਪ ਅਟੈਚ, ਮਸ਼ੀਨ ਖੋਲ ਕੇ, ਤੇ ਉਧਰੋਂ ਫਿਰ ਮੈਂ ਫੋਨ ਕਰਕੇ ਉਹਨਾਂ ਨੂੰ ਕਹਿ ਦੇਣਾ ਕਿ ਬਾਈ ਆਪਾਂ ਰੈਡੀ ਐ, ਚਲਾ ਦਿਓ ਭਾਈ ਕੰਮ, ਚਲਾ ਦਿਓ ਪੰਪ ਪੰਪ ਆਪਣੇ। ਤੇ ਫਿਰ ਉਹ ਚਲਾਉਣਗੇ ਆਪਣੇ ਪੰਪ ਉਧਰੋਂ, ਤੇ ਇੱਧਰ ਮੇਰੇ ਕੋਲ ਆਹ ਮਾਲ ਪਹੁੰਚੂਗਾ। ਤੇ ਆਪਾਂ ਫਿਰ ਜਦੋਂ ਪ੍ਰੈਸ਼ਰ ਪੂਰਾ ਹੋ ਗਿਆ ਮਸ਼ੀਨ ਦਾ, ਚੱਲਣ ਯੋਗ ਹੋ ਗਿਆ, ਤੇ ਆਪਾਂ ਦੱਬ ਦੇਣਾ ਘੋੜੇ ਦਾ ਬਟਨ, ਤੇ ਫਿਰ ਘੋੜਾ ਚੱਲੂਗਾ ਆਪਣਾ ਹੌਲੀ ਹੌਲੀ। ਤੇ ਆਪਾਂ ਕਰਾਂਗੇ ਸਪਰੇਅ ਉਰੇ। ਸਪਰੇਅ ਤੁਹਾਨੂੰ ਪਤਾ ਉਰੇ ਖੁੱਲੀ ਓ ਕਰਨੀ ਆਪਾਂ ਨੇ, ਅਨਲਿਮਟਿਡ ਜਿੰਨੀ ਵੀ ਹੋਊਗੀ ਉਨੀ ਕਰਨੀ ਆਪਾਂ ਨੇ ਠੋਕ ਕੇ, ਮਤਲਬ ਪੂਰੀ ਐਨ ਫੁੱਲ ਫੁੱਲ ਸਪਰੇਅ ਕਰਨੀ ਆ ਮਿੱਤਰੋ, ਫੁੱਲ। ਵੈਸੇ ਪਿਛਲੇ ਸਾਲ ਵੀ ਉਰੇ ਇੰਨੀ ਜ਼ਿਆਦਾ ਸਪਰੇਅ ਕਰੀ ਪਿਛਲੇ ਸਾਲ, ਗੱਲੇ ਛੱਡ ਦੋ, ਪਤਾ ਨਹੀਂ ਕਿੰਨੀ ਕੁ ਕਰਤੀ ਹੋਣੀ। ਤੇ ਐਤਕੀ ਇਹਨਾਂ ਨੇ ਫੇਰ ਹੀ ਸੀ ਖੇਤ ਚਲਾਤਾ ਸਾਨੂੰ। ਹੁਣ ਤੁਸੀਂ ਹਿਸਾਬ ਲਾ ਲਓ ਵੀ ਇਹ ਕਿੰਨੀ ਕੁ ਸਪਰੇਅ ਕਰਦੇ ਹੋਣੇ ਆਪਣੇ ਪਾ ਕੇ ਇੱਕ ਟਰਾਲੀ, ਮੰਨ ਲਓ ਕਿੱਲੇ ਦੀ ਲਾ ਲਓ, ਕਿੱਲੇ 'ਚ ਪੰਜ ਪੰਜ ਪਾ ਦੂੰਗੇ, ਦਸ ਪਾ ਦੂੰਗੇ, ਦਸ ਟਰਾਲੀਆਂ ਪਾ ਕੇ ਕਿੱਲੇ 'ਚ ਰੇਹ ਦੀਆਂ ਕਹਿ ਦਿੰਦੇ ਆ ਜੀ ਚਲੋ ਬਾਈ ਐਤਕੀ ਤਾਂ ਰੂੜੀ ਦਾ ਰੇਹ ਪਾਤਾ, ਐਤਕੀ ਤਾਂ ਫਸਲ ਵਧੀਆ ਹੋਊਗੀ। ਇਹਨਾਂ ਦਾ ਮਤਲਬ ਪਤਾ ਹੀ ਨਹੀਂ ਮਿੱਤਰੋ ਵੀ ਕਿੰਨੀਆਂ ਕੁ ਇਹ ਟਰਾਲੀਆਂ ਖਪਾ ਗਏ ਦੇਸੀ ਰੇਹ ਦੀਆਂ ਇਹ 'ਚ ਖੇਤ 'ਚ। ਪਿਛਲੇ ਸਾਲ ਇਹ ਖੇਤ ਦਾ ਟੋਭਾ ਬਣਾਤਾ ਪਾ ਪਾ ਕੇ ਰੇਹ, ਐਂ ਖੜਾਤਾ ਜਿਵੇਂ ਪਾਣੀ ਦਾ ਭਰਿਆ ਖੜਿਆ ਹੁੰਦਾ ਕੱਦੂ ਵਾਲਾ ਖੇਤ ਆਪਣਾ। ਪਰ ਦੇਖ ਲਓ ਐਤਕੀ ਫੇਰ ਉਰੀ ਸਪਰੇਅ, ਪਤਾ ਨਹੀਂ ਪਤੰਦਰ ਦੱਬੀ ਜਾਂਦੇ ਆ ਕੰਮ ਨੂੰ। ਸਪਰੇਅ ਸਪਰੂ ਤਾਂ ਐਂ ਕਹਿੰਦਾ ਵੀ ਚੱਕ ਦੋ ਕੰਮ, ਵੀ ਸਪਰੇਅ ਕਹਿੰਦੇ ਕੱਚ ਨਾ ਛੱਡੋ, ਕਿਉਂਕਿ ਇਹ ਮਿੱਤਰੋ ਦੇਸੀ ਰੇਹ ਦੇ ਸਿਰ ਪਰੇ ਖੇਤੀ ਕਰਦੇ ਆ। ਕਿਤੇ ਇਹਨਾਂ ਦਾ ਨਾ ਤਾਂ ਉਰੇ ਪਾਣੀ ਲੱਗਦਾ ਤੇ ਨਾ ਇਹ ਬਹੁਤੀਆਂ ਸਪਰੇਹਾਂ ਕਰਦੇ ਆ ਵੀ ਸਪਰੇਹਾਂ ਹੀ ਬਹੁਤ ਹੁੰਦੀਆਂ, ਫੇਰ ਵੀ ਮੰਨੀਏ। ਸਪਰੇਅ ਵੀ ਇਹਨਾਂ ਨੇ ਬਾਈ ਇੱਕ ਅੱਧੀ ਕਰਨੀ ਹੈ ਬਸ, ਇੱਕ ਵਾਰੀ ਰੇਹ ਪਾਣਾ ਬਸ, ਉਹਦੇ ਬਾਅਦ ਖੇਤੀ ਹੈ ਜਿਹੜੀ ਕੁਦਰਤੀ, ਜਿੰਨੀ ਹੋਊਗੀ ਠੀਕ ਹੈ, ਨਹੀਂ ਹੋਈ ਕੋਈ ਚੱਕਰ ਨਹੀਂ, ਅਗਲੇ ਸਾਲ ਹੋ ਜੂ। ਆਪਣੇ ਵਾਂਗੂ ਨਹੀਂ ਹੈਗਾ ਉਰੇ ਵੀ ਸਬਰ ਨਹੀਂ ਹਿੱਲਿਆ ਹੋਇਆ ਹੈਗਾ। ਜੇ ਮੰਨ ਲਓ ਪੱਚੀ ਕੁਇੰਟਲ ਨਿਕਲੀ ਆ ਤਾਂ ਅਗਲੇ ਸਾਲ ਸੋਚੂਗੇ ਵੀ ਯਾਰ ਤੀਹ ਨਿਕਲੇ ਨਾ, ਇਹਨਾਂ ਨੇ ਕਹਿਣਾ ਪੱਚੀ ਨਿਕਲ ਗਈ ਬਹੁਤ ਹੈ, ਅਗਲੇ ਸਾਲ ਭਾਵੇਂ ਵੀਹ ਨਿਕਲ ਜੇ, ਆਪਣਾ ਕੋਟਾ ਪੂਰਾ ਹੋ ਗਿਆ। ਇਹਨਾਂ ਦੀ ਸੋਚ ਇਹ ਆ, ਇਹ ਵੱਧ ਤੇ ਵੱਧ ਨਹੀਂ, ਇਹ ਸੋਚਦੇ ਆ ਜਿੰਨੀ ਹੋ ਗਈ ਠੀਕ ਹੈ, ਪਰ ਕੁਝ ਵੀ ਖਰਾਬ ਨਾ ਕਰੋ, ਕੋਈ ਕੁਦਰਤ ਨੂੰ ਛੇੜਛਾੜ ਨਾ ਕਰੋ। ਨਾ ਤਾਂ ਇਹ ਉਰੇ ਹੁਣ ਬੋਰ ਤਾਂ ਇਹ ਵੀ ਕਰ ਸਕਦੇ ਆ ਉਰੇ ਪਾਣੀ ਖਾਤਰ, ਪਰ ਇਹਨਾਂ ਨੇ ਕਰੇ ਨਹੀਂ ਹੈਗੇ।
ਪਰਮਿਸ਼ਨਾਂ ਵੀ ਹੈਗੀਆਂ ਇਹਨਾਂ ਕੋਲ ਵੀ ਇਹ ਬੋਰ ਕਰ ਸਕਦੇ ਆ ਪਾਣੀ ਦੇ, ਤੇ ਜਨਰੇਟਰ ਤੇ ਚਲਾ ਸਕਦੇ ਆ। ਵੈਸੇ ਆ ਬਿਜਲੀ ਜਾਂਦੀ ਆ ਕੋਲ ਨੂੰ, ਉਰੇ ਤਾਰਾਂ ਹੈਗੀਆਂ, ਕਨੈਕਸ਼ਨ ਵੀ ਲੈ ਸਕਦੇ ਆ, ਸਾਰਾ ਕੁਝ ਕਰ ਸਕਦੇ ਆ, ਪਰ ਇਹ ਕਰਦੇ ਨਹੀਂ ਹੈਗੇ ਕਿਉਂਕਿ ਇਹ ਚਾਹੁੰਦੇ ਹੀ ਨਹੀਂ ਆਹ ਚੀਜ਼ ਵੀ ਆਪਾਂ ਇੰਨਾ ਕੁਝ ਕਰੀਏ ਖੇਤੀ ਵਾਸਤੇ। ਇਹ ਸਿਰਫ ਸਿਰਫ ਬਾ ਇਹਨਾਂ ਨੇ ਇੱਕ ਰੇਹ ਪਾਣਾ ਇੱਕ ਵਾਰੀ, ਇੱਕ ਵਾਰੀ ਸਪਰੇਅ, ਬਸ ਉਹਦੇ ਬਾਅਦ ਖਤਮ। ਤੇ ਮਿੱਤਰੋ, ਆਪਣਾ ਹੁਣ ਪੈਪ ਗਿਆ ਵਿਛ, ਤੇ ਆਪਾਂ ਹੁਣ ਮਸ਼ੀਨ ਦਾ ਲਾਉਂਦੇ ਆ ਪੈਪ ਤੇ ਵੇਟ ਕਰਦੇ ਆ ਆਪਣੇ ਬੰਦਿਆਂ ਦੀ, ਉਹ ਕਦ ਤੱਕ ਆਪਾਂ ਨੂੰ ਮਸ਼ੀਨ ਚਲਾਉਂਦੇ ਆ ਆਪਣੀ, ਜਦ ਤੱਕ ਮਤਲਬ ਉਹਨਾਂ ਦੀ ਸੈਟਿੰਗ ਨਹੀਂ ਆਉਂਦੀ, ਪੰਪ ਪੁੰਪ ਨਹੀਂ ਉਹ ਸੈੱਟ ਕਰ ਦਿੰਦੇ, ਜਦ ਤੱਕ ਆਪਣਾ ਕੰਮ ਨਹੀਂ ਹਜੇ ਚੱਲਣਾ। ਆਪਾਂ ਖੜ ਕੇ ਵੇਟ ਕਰਦੇ ਆ ਤੇ ਆਪਣਾ ਰੋਟੀ ਪਾਣੀ ਖਾਂਦੇ ਆ, ਰੈਡੀ ਹੋ ਕੇ ਰਹਿੰਦੇ ਆ ਕੰਮ ਤਿਆਰ ਕਰਨ ਵਾਸਤੇ, ਹਨਾ। ਤੇ ਆਹ ਆਪਣਾ ਪੈਪ ਪਿੱਛੇ ਰਹਿ ਗਿਆ ਮਸ਼ੀਨ ਦਾ, ਉਹ ਸਿੱਟ ਕੇ ਡੰਡਾ ਜਿਹਾ ਥੱਲੇ ਮੈਂ ਇਹਦੇ ਨਾਲ ਜੋੜਦਾ ਪੈਪ, ਤੇ ਦਿਖਾਨਾ ਮਿੱਤਰੋ ਫਿਰ ਤੁਹਾਨੂੰ ਅੱਗੇ ਕਿਵੇਂ ਚੱਲਦਾ ਆਪਣਾ ਕੰਮ। ਤੇ ਲੋ ਮਿੱਤਰੋ, ਆਪਾਂ ਹੋ ਗਏ ਰੈਡੀ, ਸਾਰਾ ਕੁਝ ਓਕੇ ਕਰਕੇ ਖੜਾ ਲਿਆ, ਪੈਪ ਮੈਂ ਪਿੱਛੇ ਜੋੜਤਾ ਮਸ਼ੀਨ ਦੇ, ਤੇ ਬਸ ਹੁਣ ਉਹਨਾਂ ਦੀ ਵੇਟ ਹੈ, ਜਦ ਉਹ ਕਹਿਣਗੇ ਆਪਾਂ ਜਦੇ ਸਟਾਰਟ ਕਰ ਦੇਣਾ ਕੰਮ। ਤੇ ਲੋ ਮਿੱਤਰੋ, ਕੰਮ ਹੋ ਗਿਆ ਉਹੀ ਜਿਹੜੇ ਦਾ ਮੈਨੂੰ ਡਰ ਸੀਗਾ। ਕੰਮ ਮਿੱਤਰੋ ਉਹੀ ਤਾਂ ਹੋ ਗਿਆ ਕਿਉਂਕਿ ਜਿਹੜਾ ਆਪਣਾ ਇੱਕ ਟਰੈਕਟਰ ਦੀ ਸਲਫ ਖਰਾਬ ਤੀ ਸਵੇਰੇ, ਉਹਨੂੰ ਪ੍ਰੋਬਲਮ ਤੀ ਬਹੁਤ ਔਖੀ ਮਿਸਤਰੀ ਨੇ ਸਲਫ ਚਕਾਈ ਤੀ ਉਹਦੀ, ਤੇ ਉਹ ਟਰੈਕਟਰ ਮਿੱਤਰੋ ਦੁਬਾਰੇ ਬੰਦੇ ਨੇ ਫੇਰ ਬੰਦ ਕਰ ਲਿਆ ਤੇ ਉਹ ਹੁਣ ਹੋ ਨਹੀਂ ਰਿਹਾ ਸਟਾਰਟ। ਤੇ ਹੁਣ ਮਿਸਤਰੀ ਵੀ ਥੱਕ ਹਾਰ ਕੇ ਕਹਿੰਦਾ ਕਹਿੰਦਾ ਵੀ ਇਹਦੀ ਸਲਫ ਹੈ ਜਿਹੜੀ ਉਹ ਨਵੀਂ ਲਾਉਂਗੇ ਤੇ ਆਹ ਟਰੈਕਟਰ ਅੱਜ ਨਾ ਲੈ ਕੇ ਜਾਓ। ਤੇ ਇਸ ਕਰਕੇ ਆਪਣਾ ਜਿਹੜਾ ਕੰਮ ਅੱਜ ਸਟਾਰਟ ਨਹੀਂ ਹੋਇਆ ਹੈਗਾ। ਬਾਕੀ ਵੈਸੇ ਆਪਾਂ ਸਾਰਾ ਕੁਝ ਰੈਡੀ ਕਰਕੇ ਰੱਖਿਆ ਹੋਇਆ, ਬਸ ਇੱਕ ਟਰੈਕਟਰ ਦੀ ਉਹ ਘਾਟ ਆ। ਜਦੋਂ ਆਪਣੇ ਕੋਲ ਉਹ ਟਰੈਕਟਰ ਆ ਗਿਆ, ਆਪਾਂ ਨੇ ਜਦੇ ਕਰ ਦੇਣਾ ਕੰਮ ਸ਼ੁਰੂ ਫੇਰ। ਤੇ ਉਹ ਟਰੈਕਟਰ ਹੁਣ ਮਿੱਤਰੋ ਆਊਗਾ ਕੱਲ੍ਹ ਨੂੰ। ਕੱਲ੍ਹ ਨੂੰ ਜਦੋਂ ਟਰੈਕਟਰ ਆ ਗਿਆ, ਬਸ ਉਹਦੇ ਪਿੱਛੇ ਕਿਆ ਇੱਕ ਪੰਪ ਜੋੜਨਾ, ਉਹਦੇ ਬਾਅਦ ਆਪਣਾ ਕੰਮ ਸਟਾਰਟ ਹੈ। ਮੇਰੇ ਕਨੀ ਤੇ ਕੰਮ ਰੈਡੀ ਕਰਾ ਕੇ ਕਰਕੇ ਖੜਾਇਆ ਵਾ। ਮੈਂ ਤਾਂ ਦਿਖਾਨਾ ਮੈਂ, ਦੇਖੋ ਪੈਪ ਪੂਪ ਆਪਣੇ ਵਿਛਾਏ ਵੇ ਆ ਪੂਰੇ, ਤੇ ਪੈਪ ਜੋੜਿਆ ਵਾ ਵੀ ਹੈ, ਮਸ਼ੀਨ ਆਪਣੀ ਖੋਲੀ ਵੀ ਹੈ ਪੂਰੀ, ਤਿਆਰ ਖੜਿਆ। ਮੈਂ ਤਾਂ ਇਹ ਲੈਵਲ ਤੱਕ ਤਿਆਰ ਖੜਿਆ ਦਾ ਕਿ ਜਦੋਂ ਉਹਨਾਂ ਦਾ ਫੋਨ ਆ ਗਿਆ ਨਾ ਵੀ ਕਰ ਦਈਏ ਕੰਮ ਸਟਾਰਟ, ਮੈਂ ਜਦੇ ਕਹਿਣਾ ਵੀ ਮਿੱਤਰੋ ਕਰ ਦਿਓ ਕੰਮ ਸਟਾਰਟ, ਆਪਾਂ ਹੈਗੇ ਆ ਰੈਡੀ, ਚਲਾ ਦਿਓ ਕੰਮ। ਦੇਖੋ ਆਪਣੇ ਕਹਿੰਦੇ ਤਾਂ ਕੰਮ ਰੈਡੀ ਦਾ। ਤੇ ਮਿੱਤਰੋ, ਹੋਰ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਆ ਜਿਹੜਾ ਉਹ ਕਰ ਲਿਓ ਪ੍ਰੈਸ। ਤੇ ਮਿੱਤਰੋ, ਕਈ ਵਾਰੀ ਬੋਲਣੇ 'ਚ ਮੈਨੂੰ ਥੋੜੀ ਜਿਹੀ ਦਿੱਕਤ ਆ ਜਾਂਦੀ ਆ ਆਪਾਂ ਜਦੋਂ ਵੀਡੀਓ ਬਣਾਉਂਦੇ ਹਾਂ, ਕਿਉਂਕਿ ਹਜੇ ਮੈਂ ਕੰਮ ਨਵਾਂ ਨਵਾਂ ਸਟਾਰਟ ਕਰਿਆ ਨਾ। ਕੋਈ ਨਹੀਂ, ਹੌਲੀ ਹੌਲੀ, ਕਹਿ ਨਹੀਂ ਕਹੇ ਨਹੀਂ ਕਰਦੇ ਕਿ ਗਿਰ ਗਿਰ ਕੇ ਸਵਾਰ ਹੁੰਦੇ ਆ। ਕੋਈ ਚੱਕਰ ਨਹੀਂ, ਆਪਾਂ ਸੁਧਾਰ ਲਿਆਵਾਂਗੇ, ਵੀਡੀਓ 'ਚ ਵੀ ਸੁਧਾਰ ਲਿਆਵਾਂਗੇ ਤੇ ਬੋਲਬਾਣੀ 'ਚ ਵੀ ਸੁਧਾਰ ਲਿਆਵਾਂਗੇ ਆਪਾਂ, ਹਨਾ। ਤੇ ਮਿੱਤਰੋ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਵੀਡੀਓ ਨੂੰ। ਇਸੇ ਤਰ੍ਹਾਂ ਹੀ ਮਿੱਤਰੋ ਦੱਬ ਕੇ ਰੱਖੋ ਕੰਮ, ਠੋਕ ਕੇ ਰੱਖੋ, ਸ਼ੇਅਰ, ਸਬਸਕ੍ਰਾਈਬ ਤੇ ਲਾਈਕਾਂ ਵਾਲੀ ਨੇਰੀ ਲਿਆ ਦਿਓ ਕਮੈਂਟਾਂ ਵਾਲੀ। ਤੇ ਮਿਲਦੇ ਆ ਮਿੱਤਰੋ ਅਗਲੀ ਵੀਡੀਓ 'ਚ।